ਇਹੀ ਪਿੰਡ ਹੈ ਜੀ, ਸਾਡੇ ਚਾਚੇ ਦਾ ਮੁੰਡਾ ਇਹ ਗੁਰਪ੍ਰੀਤ, ਸਾਡਾ ਚਾਚਾ ਜੀ, ਸਾਡੇ ਸਕੇ ਚਾਚੇ ਦਾ ਮੁੰਡਾ ਸੀਗਾ, ਨੌਜਵਾਨ ਮੁੰਡਾ ਸੀਗਾ, 12-13 ਸਾਲ ਦੀ ਉਮਰ ਸੀਗੀ। ਛੁੱਟੀਆਂ ਕਰਕੇ ਹੁਣ ਬੱਚੇ ਦੇਖੋ ਸਕੂਲ ਲੱਗ ਨਹੀਂ ਰਹੇ, ਪਤੰਗ ਚੜਾਉਣ ਦੀਆਂ ਜਿੱਦਾਂ ਸੀ ਉਹ ਕਰਦੇ ਨੇਗੇ। ਬਹੁਤ ਅਸੀਂ ਰੋਕ ਰਹੇ ਹਾਂਗੇ ਵੀ ਨਾ ਚੜਾਓ, ਪਰ ਕਿਤੋਂ ਨਾ ਕਿਤੋਂ ਜਿਹੜਾ ਇਹ 6-700 ਰੁਪਏ ਦਾ ਆਪਣਾ ਜਿਹੜਾ ਆਉਂਦਾ ਹੀ ਆ, ਇਹ ਚਾਈਨਾ ਡੋਰ ਕਹਿੰਦੇ ਨੇ ਜਿਹਨੂੰ ਜੀ, ਇਹ ਲੈ ਕੇ ਆਏ। ਉਹ ਆਪਣੇ ਤਿੰਨ ਮੰਜ਼ਲੀ ਕੋਠੀ ਆ, ਗਲੀ ਵਿੱਚ ਦੀ ਗਿਆ ਬੱਚਾ ਉਹ, ਉੱਥੇ ਦੋ ਤਿੰਨ ਬੱਚੇ ਹੋਰ ਵੀ ਸੀ ਨਾਲ, ਉੱਥੇ ਚੜਾ ਰਿਹਾ ਸੀ ਕਿਤੇ, ਝਾੜਦਾ ਝਾੜਦਾ ਗੈਲ ਉਹਦੇ ਜਿਹੜਾ ਉਹ ਲਿਫਟਿੰਗ ਇੱਕ ਉਹ ਬਣਿਆ ਹੈ ਜੀ ਥੱਲੇ ਤੱਕ, ਤਿੰਨ ਮੰਜ਼ਲਾ ਪੋਰਚ ਤੇ ਥੱਲੇ ਲਿਫਟ ਲਾਉਣ ਵਾਸਤੇ, ਲਿਆਉਣ ਵਾਸਤੇ ਜੀ, ਉਹਦੇ ਵਿੱਚ ਡਿੱਗ ਗਿਆ ਜੀ। ਦੇਖੋ ਰੱਬ ਜਾਣਦਾ ਵੀ ਕੀ ਹੋਇਆ ਨਾ ਕੀ ਹੋਇਆਗਾ, ਪਰ ਅਸੀਂ ਇਹ ਬੇਨਤੀ ਕਰਦੇ ਜਿਵੇਂ ਮਾਮਾ ਜੀ ਨੇ ਦੱਸਿਆਗਾ ਵੀ ਸਾਡਾ ਤਾਂ ਇਕਲੌਤਾ ਪੁੱਤਰ ਸੀਗਾ, ਚੱਲ ਗਿਆ, ਸਾਡਾ ਤਾਂ ਘਰ ਉੱਜੜ ਗਿਆ। ਅਸੀਂ ਬੇਨਤੀ ਕਰਦੇ ਆਂਗੇ ਸਰਕਾਰਾਂ ਨੂੰ ਵੀ ਪੂਰਨ ਤੌਰ ਤੇ ਜਿਹੜੀ ਇਹ ਬਸੰਤ ਪੰਚਮੀ ਹੈ, ਇਹ ਤੇ ਪਾਬੰਦੀ ਲਾਈ ਜਾਵੇ। ਬਹੁਤ ਬੱਚੇ ਤੇ ਧੱਕਾ ਕਰਦੇ ਨੇ, ਮਾਪਿਆਂ ਦੇ ਵੀ ਨਹੀਂ ਸੁਣਦੇ ਹੈਗੇ। ਇਹ ਜਿਹੜੀ ਚਾਈਨਾ ਡੋਰ ਹੈਗੀ, ਇਹ ਸਾਡੇ ਅਸੀਂ ਦੁੱਧ ਪਾਉਣ ਜਾਂਦੇ ਹਾਂ ਸ਼ਹਿਰਾਂ ਦੇ ਵਿੱਚ, ਬਹੁਤ ਲੋਕਾਂ ਦੇ ਗਲ ਵੱਢ ਰਹੀ ਹੈਗੀ। ਸਾਡੇ ਜਾਨਵਰ ਨੇ, ਪੰਛੀ ਨੇਗੇ, ਕਿੰਨੇ ਸਾਡੇ ਪੰਜਾਬ ਦੀ ਰੌਣਕ ਨੇਗੇ, ਉਹ ਪੰਛੀਆਂ ਦੇ ਲਈ ਬਹੁਤ ਵੱਡਾ ਇਹ ਇੱਕ।
ਜਦੋਂ ਪਤੰਗ ਉਡਾ ਰਿਹਾ ਸੀ ਕਿ ਬੱਚਾ ਇਕੱਲਾ ਸੀ ਉਦੋਂ?
ਨਾ ਜੀ, ਬੱਚੇ ਹੋਰ ਵੀ ਸੀਗੇ ਨਾਲ।
ਬੱਚੇ ਦੋ ਨਾਲ ਹੋਰ ਸੀਗੇ ਜੀ।
ਦੋ ਬੱਚੇ ਹੋਰ ਸੀਗੇ। ਜਦੋਂ ਬੱਚਾ ਗਿਰ ਗਿਆ ਜੀ, ਉਹ ਬੱਚੇ ਉਹ ਡਰ ਗਏ, ਉਹ ਭੱਜ ਗਏ।
ਉਹ ਬੱਚਾ ਦੋ ਨਾਲ ਹੋਰ ਸੀਗੇ।
ਦੋ ਹੋਰ ਸੀਗੇ। ਜਦੋਂ ਬੱਚਾ ਗਿਰ ਗਿਆ, ਉਹਨਾਂ ਨੇ ਰੌਲਾ ਨਹੀਂ ਪਾਇਆ।
ਉਹਦਾ ਕਲੀਅਰ ਨਹੀਂ, ਉਹ ਸਾਨੂੰ ਐ ਲੱਗ ਰਿਹਾ ਹਾਂ ਵੀ ਉਹ ਪਹਿਲਾਂ ਵਾਗੇ ਇੱਕ ਉਹਦੇ ਡਿੱਗੇ ਤੋਂ ਬਾਅਦ ਗਏ ਨੇਗੇ।
ਕਲੀਅਰ ਨਹੀਂ ਹੈਗਾ ਵੀ ਉਹ ਪਹਿਲਾਂ ਵਾਗੇ ਵੀ ਕਿ ਉਹਦੇ ਗਿਰਨ ਤੋਂ ਬਾਅਦ ਗਏ ਨੇ।
ਉਹ ਚਾਹੇ ਡਰ ਕੇ ਵਾਗੇ ਜੀ, ਹਾਂ।
ਉਹ ਚਾਹੇ ਡਰ ਕੇ ਵਾਗੇ, ਚਾਹੇ ਪਹਿਲਾਂ ਵਾਗੇ, ਇਹ ਬੱਚਾ ਇਕੱਲਾ ਰਹਿ ਗਿਆ।
ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਸਾਨੂੰ ਘੰਟੇ ਡੇਢ ਘੰਟੇ ਬਾਅਦ ਹੌਲੀ ਹੌਲੀ ਘਰਾਂ 'ਚ ਟੋਲਦੇ ਟੋਲਦੇ ਪਤਾ ਲੱਗਿਆ ਵੀ ਕਿਹੜੇ ਘਰ 'ਚ ਹੈ ਬੱਚਾ।
ਹਾਂ, ਟੋਲਦੇ ਟੋਲਦੇ ਪਤਾ ਲੱਗਿਆ ਜੀ ਕਿਹੜਾ ਘਰ ਚ ਹੈ।
ਡੇਢ ਘੰਟੇ ਬਾਅਦ ਸਾਨੂੰ ਉੱਥੋਂ ਜਾ ਕੇ ਲਿਫਟਿੰਗ ਦੇ ਵਿੱਚੋਂ ਮਿਲਿਆ।
ਬੱਚਾ ਬੋਲਦਾ ਸੀਗਾ, ਚੱਕਿਆ ਅਸੀਂ ਸੰਗਰੂਰ ਲੈ ਕੇ ਗਏ ਸੀ ਜੀ।
ਬੱਚਾ ਉਦੋਂ ਬੋਲਦਾ ਸੀਗਾ, ਅਸੀਂ ਲੈ ਕੇ ਗਏ, ਅਸੀਂ ਸੰਗਰੂਰ ਲੈ ਕੇ ਗਏ ਸੀ ਜੀ। ਸੰਗਰੂਰ ਅਸੀਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਗਏ ਤੇ ਉੱਥੋਂ ਉਹਨਾਂ ਨੇ ਸਾਡਾ ਥੋੜਾ ਮੋਟਾ ਐਕਸਰੇ ਵਗੈਰਾ ਕੀਤੇ, ਫਿਰ ਸਾਡਾ ਪਟਿਆਲੇ ਦਾ ਪਰਚਾ ਕੱਟਤਾ ਜੀ।
ਪਟਿਆਲੇ ਤੱਕ ਰਸਤੇ ਦੇ ਵਿੱਚ ਹੀ ਡੈਥ ਹੋ ਗਈ ਜੀ, ਪਹੁੰਚੇ ਨਹੀਂ।
ਪਟਿਆਲੇ ਰਸਤੇ ਦੇ ਵਿੱਚ ਜਾਂਦੇ ਜਾਂਦੇ ਅਸੀਂ ਪਹੁੰਚੇ ਨਹੀਂ ਹਸਪਤਾਲ ਜੀ, ਪਹਿਲੇ ਪੂਰਾ ਹੋ ਗਿਆ ਜੀ।